ਹਾਂਜੀ ਦੋਸਤੋ, ਗਿਆਨੀ ਹਰਪ੍ਰੀਤ ਸਿੰਘ ਨੂੰ 2 ਮਹੀਨਿਆਂ ਦੀ ਜੱਦੋ-ਜਹਿਦ ਤੋਂ ਬਾਅਦ ਕੱਲ੍ਹ ਉਹਨਾਂ ਦੀਆਂ ਸੇਵਾਵਾਂ ਅੰਤਰਿਮ ਕਮੇਟੀ ਨੇ ਖਤਮ ਕਰ ਦਿੱਤੀਆਂ। ਪਤਾ ਪਹਿਲਾਂ ਹੀ ਸੀ, ਅੰਦਾਜ਼ਾ ਲੱਗ ਚੁੱਕਿਆ ਸੀ, ਗਿਆਨੀ ਜੀ ਵੀ ਕਹਿ ਚੁੱਕੇ ਸੀ ਕਿ ਪਹਿਲਾਂ ਕਮੇਟੀ ਬਣੂਗੀ, ਫਿਰ ਰਿਪੋਰਟ ਹੋਊਗੀ ਤੇ ਮੈਨੂੰ ਹੁਣ ਰੱਖਣਾ ਮੁਸ਼ਕਲ ਹੈ ਤੇ ਮੈਨੂੰ ਜਾਣਾ ਹੀ ਪਊਗਾ। ਤੇ ਨਾ ਹੀ ਉਹਨਾਂ ਦਾ ਹੁਣ ਠੀਕ ਆਉਂਦਾ ਸੀ ਰਹਿਣਾ, ਕਿਉਂਕਿ ਜਦੋਂ ਇੱਕ ਵਾਰੀ ਇੰਨਾ ਜ਼ਿਆਦਾ ਫਰਕ ਪੈ ਜੇ, ਜਿਹੜੇ 2 ਦਸੰਬਰ ਤੋਂ ਫੈਸਲੇ ਹੋਏ ਸੀ, ਸ਼ਾਇਦ ਉਹਨਾਂ ਨੇ ਦੋਸਤੋ ਕਈਆਂ ਦੇ ਹਿਰਦਿਆਂ ਤੇ ਸੱਟ ਵੀ ਕਰੀ ਹੋਊਗੀ ਤੇ ਇੱਕ ਫਖਰੇ ਕੌਮ ਦਾ ਜਿਹੜਾ ਅਵਾਰਡ ਸੀ, ਉਹ ਵਾਪਸ ਲੈਣਾ ਸ਼ਾਇਦ ਗਿਆਨੀ ਜੀ ਨੂੰ ਮਹਿੰਗਾ ਪਿਆ। ਸਭ ਤੋਂ ਵੱਡਾ ਜਿਹੜਾ ਮੇਰੀ ਜਿਹੜੀ ਰਾਏ ਹੈ, ਕਿਉਂਕਿ ਕਈ ਲੋਕਾਂ ਨੇ ਕਿਹਾ ਵੀ, ਕੁਝ ਆਗੂਆਂ ਨੇ, ਕਿ ਭਾਈ ਉਹ ਤਾਂ ਬੰਦਾ ਹੁਣ ਦੁਨੀਆ ਤੋਂ ਜਾ ਚੁੱਕਿਆ ਤੇ ਜਿਹੜਾ ਫਖਰੇ ਕੌਮ ਦਾ ਅਵਾਰਡ ਸੀ ਉਹ ਵਾਪਸ ਨਹੀਂ ਲੈਣਾ ਚਾਹੀਦਾ ਸੀ। ਤੇ ਪਰ ਜਿਹੜੇ ਪਿਛਲੇ ਕੀਤੇ ਹੋਏ ਗਲਤੀਆਂ ਗੁਨਾਹਾਂ ਦਾ ਕਰਕੇ ਵਾਪਸ ਲਿਆ, ਇਹ ਤੁਸੀਂ ਲੋਕ ਦੱਸ ਸਕਦੇ ਹੋ, ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਫਖਰੇ ਕੌਮ ਅਵਾਰਡ ਲੈਣਾ ਬਿਲਕੁਲ ਸਹੀ ਸੀ ਜਾਂ ਗਲਤ ਸੀ ਦੋਸਤੋ। ਤੇ ਗਿਆਨੀ ਹਰਪ੍ਰੀਤ ਸਿੰਘ ਨੂੰ 19-20 ਸਾਲ ਪੁਰਾਣੇ ਦੋਸ਼ਾਂ ਦੇ ਵਿੱਚ ਇੱਕ ਮੋਹਰਾ ਬਣਾ ਕੇ ਦੋਸਤੋ ਕੱਢ ਦਿੱਤਾ ਹੈ। ਇੱਕ ਆਮ ਗੱਲ ਹੈ, ਕਹਿੰਦੇ ਜਥੇਦਾਰ ਨੂੰ ਜਦੋਂ ਲੈ ਕੇ ਆਉਂਦੇ ਐ, ਉਦੋਂ ਤੇ ਦੋਸਤੋ ਹਾਥੀ ਘੋੜਿਆਂ ਦੇ ਉੱਤੇ ਲੈ ਕੇ ਆਉਂਦੇ ਐ, ਬੜੇ ਮਾਣ ਸਨਮਾਨ ਹੁੰਦੇ ਐ, ਟਕਸਾਲਾਂ ਆਉਂਦੀਆਂ ਐ, ਉਹਨਾਂ ਨੂੰ ਦਸਤਾਰਾਂ ਦਿੰਦੀਆਂ, ਨਿਹੰਗ ਸਿੰਘ ਆਉਂਦੇ ਆ, ਬੜਾ ਜਾਹੋ ਜਲਾਲ ਹੁੰਦਾ ਅਕਾਲ ਤਖਤ ਤੇ। ਤੇ ਦੋਸਤੋ ਜਦੋਂ ਬੰਦੇ ਨੂੰ ਕੱਢਦੇ ਆ ਨਾ, ਜਦੋਂ ਬੰਦਾ ਜਾਂਦਾ ਹੈ, ਉਦੋਂ ਭਰਾਵੋ ਗਧੇ ਤੇ ਬਿਠਾ ਕੇ ਤੇ ਕਾਲਾ ਮੂੰਹ ਕਰਕੇ, ਜਿਵੇਂ 19 ਸਾਲ ਪੁਰਾਣਾ ਫੈਸਲਾ ਚੱਕਿਆ, ਸਾਧੂ ਤੋਂ ਦੋਸ਼ ਲਵਾਏ ਦੋਸਤੋ, ਤੇ ਮੂੰਹ ਕਾਲਾ, ਭਾਵ ਇਹੋ ਜਿਹਾ ਜੁਰਮ ਲਾ ਕੇ ਬੰਦੇ ਨੂੰ ਦੋਸਤੋ ਡਿਊਟੀ ਤੋਂ ਬੇਇੱਜ਼ਤ ਕਰਕੇ ਕੱਢਣਾ। ਉਂਝ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਦੀ ਇੱਜ਼ਤ ਲੋਕਾਂ ਵਿੱਚ ਬਚ ਗਈ ਹੈ, ਕਿਉਂਕਿ ਜਿਹੜਾ ਉਹ 2 ਦਸੰਬਰ ਦਾ ਜਾਂਦੇ ਜਾਂਦੇ ਫੈਸਲਾ ਕਰ ਗਏ, ਉਹ ਨਾ ਬਹੁਤਾ 60-70% ਲੋਕਾਂ ਨੂੰ ਉਹ ਫੈਸਲਾ ਸਹੀ ਲੱਗਿਆ, 30-40 ਨੂੰ ਦੋਸਤੋ ਗਲਤ ਲੱਗਿਆ। ਜਿਹੜੀਆਂ ਗਰਮ ਖਿਆਲੀ ਜਥੇਬੰਦੀਆਂ ਸੀ, ਚਾਹੇ ਫੈਸਲਾ ਉਹਨਾਂ ਨੇ ਵੀ ਰੱਦ ਕਰਤਾ ਸੀ। ਉਹ ਕਹਿੰਦੇ ਸੀ, ਕਹਿੰਦੇ ਸਜ਼ਾ ਘੱਟ ਦਿੱਤੀ ਹੈ, ਇਹਨਾਂ ਨੂੰ ਬਿਲਕੁਲ ਸਿਆਸਤ ਤੋਂ ਬਾਹਰ ਕਰਨਾ ਸੀ ਤੇ ਸਜ਼ਾ ਵੱਡੀ ਦੇਣੀ ਸੀ। ਜਿਹੜੀ ਜਥੇਦਾਰ ਨੇ ਸਜ਼ਾ ਦਿੱਤੀ ਹੈ, ਇਹ ਬਹੁਤ ਗਲਤ ਦਿੱਤੀ ਹੈ ਤੇ ਛੋਟੀ ਦਿੱਤੀ ਹੈ ਦੋਸਤੋ। ਉਹਨਾਂ ਨੇ ਵੀ ਫੈਸਲਾ ਫਿੱਟ ਨਹੀਂ ਸੀ ਕੀਤਾ, ਪਰ ਜਿਹੜੀ ਧਿਰ ਨੂੰ ਸਜ਼ਾ ਲਾਈ ਗਈ, ਉਹ ਕਹਿੰਦੇ ਸੀ ਕਿ ਸਾਨੂੰ ਬਹੁਤ ਵੱਡੀ ਸਜ਼ਾ ਦੇ ਦਿੱਤੀ ਹੈ, ਇੰਨੀ ਸਾਡੀ ਬਣਦੀ ਨਹੀਂ ਸੀ, ਇੰਨੇ ਸਾਡੇ ਦੋਸ਼ ਬਣਦੇ ਨਹੀਂ ਸੀ। ਇਹ ਤੇ ਦੋਸਤੋ ਤੁਸੀਂ ਲੋਕ ਸਭ ਕੁਝ ਜਾਣਦੇ ਐ ਵੀ ਦੋਸ਼ ਬਣਦੇ ਸੀ ਕਿ ਨਹੀਂ ਬਣਦੇ ਸੀ। ਜਿਹੜੇ ਮੁੱਖ ਮੁੱਖ ਬੇਅਦਬੀਆਂ ਦੇ ਕਸੂਰ ਸੀ, ਉਹ ਹੋਏ ਸੀ ਪੰਜਾਬ 'ਚ, ਸਭ ਨੂੰ ਪਤਾ ਹੈ। ਤੇ ਸੁਮੇਧ ਸੈਣੀ ਡੀਜੀਪੀ ਲਾਉਣਾ, ਉਹ ਲਵਾਇਆ ਕਿਹਨੇ ਸੀ, ਕਿਹਨੇ ਦਾਬ ਪਾਈ ਸੀ, ਇਹ ਸਾਰੀ ਗੱਲ ਲੀਡਰਾਂ ਨੇ ਦੋਸਤੋ ਦੱਸ ਚੁੱਕੇ ਐ।
ਤੇ ਇਜ਼ਹਾਰ ਆਲਮ, ਆਲਮ ਸੈਨਾ ਦਾ ਮੁਖੀ ਇਜ਼ਹਾਰ ਆਲਮ, ਪੁਰਾਣਾ ਪੁਲਿਸ ਅਫਸਰ ਜਿਹਨੇ ਕੋਹ ਕੋਹ ਕੇ ਨੌਜਵਾਨਾਂ ਨੂੰ ਮਾਰਿਆ, ਉਹਨੂੰ ਟਿਕਟਾਂ, ਉਹਦੇ ਘਰ ਵਾਲੀ ਨੂੰ ਸੰਸਦੀ ਸਕੱਤਰ, ਤੇ ਉਹ ਵੀ ਸੁਖਦੇਵ ਸਿੰਘ ਢੀਂਡਸਾ ਨੂੰ ਲੈ ਕੇ ਆਇਆ ਸੀ ਪਾਰਟੀ 'ਚ, ਤੇ ਇਹ ਗੱਲ ਉਹਨੇ ਮੰਨੀ ਵੀ ਆ ਪਰਮਿੰਦਰ ਨੇ ਕਿ ਅਸੀਂ ਉਹਨੂੰ ਲੈ ਕੇ ਆਏ ਸੀ, ਤੇ ਇਸ ਲਈ ਫਿਰ ਉਹ ਵੀ ਦੋਸ਼ੀ ਬਰਾਬਰ ਦੇ ਸੀ। ਉਹਨਾਂ ਨੂੰ ਸਜ਼ਾ ਘੱਟ ਮਿਲੀ ਹੈ। ਇਹ ਵੀ ਲੋਕਾਂ ਦਾ, ਕੁਝ ਬੰਦਿਆਂ ਦਾ ਗੁੱਸਾ ਸੀ ਕਿ ਜਥੇਦਾਰ ਨੇ ਪਰਮਿੰਦਰ ਢੀਂਡਸੇ ਨੂੰ, ਮਨਜਿੰਦਰ ਸਿਰਸੇ ਨੂੰ ਸਜ਼ਾ ਨਹੀਂ ਦਿੱਤੀ, ਉਹਨਾਂ ਦਾ ਪੱਖਪਾਤ ਕਰਿਆ ਗਿਆ, ਤੇ ਇੱਧਰ ਸੁਖਬੀਰ ਬਾਦਲ ਵਰਗਿਆਂ ਦੇ ਉੱਤੇ ਜਾਣ ਕੇ ਇਹਨਾਂ ਨੂੰ ਬਹੁਤੀ ਸਜ਼ਾ ਦਿੱਤੀ ਗਈ। ਇਹ ਲੋਕਾਂ ਨੇ ਸਾਰੇ ਫੈਸਲੇ ਕਰਨੇ ਹੁੰਦੇ ਆ। ਪਰ ਹੁਣ ਜਥੇਦਾਰ ਹਰਪ੍ਰੀਤ ਸਿੰਘ ਨੂੰ ਕੱਲ੍ਹ ਦੋਸਤੋ ਸੇਵਾਵਾਂ ਖਤਮ ਕਰ ਦਿੱਤੀਆਂ, ਪਰ ਜਥੇਦਾਰ ਹਰਪ੍ਰੀਤ ਸਿੰਘ ਦਾ ਜਿਹੜਾ ਕੰਮ ਹੈ ਉਹ ਬਹੁਤ ਵਧੀਆ ਚੱਲੂਗਾ। ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹਨਾਂ ਦਾ ਕੰਮ ਧੰਦਾ ਠੱਪ ਹੋ ਜਾਊਗਾ, ਕਿਉਂਕਿ ਦੇਸਾਂ ਵਿਦੇਸਾਂ ਦੇ ਵਿੱਚ ਲੋਕ ਹੁਣ ਉਹਨਾਂ ਨੂੰ, ਮੈਨੂੰ ਇੰਜ ਲੱਗਦਾ ਕਿ ਪਹਿਲਾਂ ਨਾਲੋਂ ਵੀ ਵੱਧ ਸੱਦਣਗੇ, ਕਿਉਂਕਿ ਉਹ ਖੁੱਲ੍ਹ ਕੇ ਬੋਲਣਗੇ। ਆਉਣ ਵਾਲੇ ਦਿਨਾਂ 'ਚ ਉਹ ਕਿਸੇ ਪਾਰਟੀ 'ਚ ਵੀ ਜਾ ਸਕਦੇ ਆ। ਕੋਈ ਪਾਰਟੀ ਦਾ ਜਿਹੜੇ ਇਹ ਸੁਧਾਰਵਾਦੀ ਫਿਰਦੇ ਆ ਬਾਗੀ, ਇਹ ਗਠਨ ਕਰਕੇ ਉਹਨੂੰ ਜਥੇਦਾਰ ਪਾਰਟੀ ਦਾ ਵੀ ਲਾ ਸਕਦੇ ਆ, ਪ੍ਰਧਾਨ ਵੀ ਲਾ ਸਕਦੇ ਆ, ਨਵਾਂ ਅਕਾਲੀ ਦਲ ਬਣਾ ਕੇ। ਇਹ ਸਾਰੀਆਂ ਗੱਲਾਂ ਹੋਣਗੀਆਂ। ਪਰ ਹੁਣ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਉਹਨਾਂ ਦੇ ਪਲੇ ਦੇ ਵਿੱਚ ਗੇਂਦ ਹੁਣ ਡਿੱਗੀ ਪਈ ਹੈ ਕੱਲ੍ਹ ਦੀ। ਦੇਖੋ ਹੁਣ ਉਹ ਕਿਹੋ ਜਿਹੀ ਕਿੱਕ ਮਾਰਦੇ ਆ ਗੇਂਦ ਦੇ। ਦੋਸਤੋ, ਉਹ ਇੰਗਲੈਂਡ ਦੇ ਵਿੱਚ ਹੈ, ਉੱਥੇ ਪੀਟਰ ਵਿਰਦੀ ਵਰਗੇ ਸ਼ਾਹੂਕਾਰਾਂ ਨਾਲ ਉਹਨਾਂ ਦੀਆਂ ਵੀਡੀਓ ਤਸਵੀਰਾਂ ਆ ਰਹੀਆਂ ਨੇ ਦੋਸਤੋ, ਤੇ ਬਹੁਤ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ, ਫੁੱਲ ਸਿੱਟੇ ਜਾ ਰਹੇ ਹੈ ਤੇ ਵਧੀਆ ਉਹਨਾਂ ਨੂੰ ਸਭ ਕੁਝ ਮਿਲ ਰਿਹਾ ਹੈ, ਲੋਕ ਸਤਿਕਾਰ ਕਰ ਰਹੇ ਆ, ਤੁਹਾਨੂੰ ਪਤਾ ਹੈ। ਤੇ ਪਰ ਐਡਾ ਵੱਡਾ ਝਮੇਲਾ ਪੰਜਾਬ 'ਚ ਪਿਆ ਹੋਵੇ, ਇੱਕ ਉਹਨਾਂ ਦਾ ਭਰਾ ਜਿਹਨੂੰ ਉਹ ਕਹਿੰਦੇ ਸੀ ਉਹ ਜਥੇਦਾਰ ਦੀ ਛੁੱਟੀ ਕਰ ਦਿੱਤੀ ਹੋਵੇ, ਤੇ ਜਥੇਦਾਰ ਦਾ ਕੱਲ੍ਹ ਤੱਕ ਦਾ ਕੋਈ ਹਜੇ ਬਿਆਨ ਮੈਂ ਸੁਣਿਆ ਨਹੀਂ। ਦੇਖੋ ਹੁਣ ਉਹ ਇੰਗਲੈਂਡ ਤੋਂ ਆ ਕੇ ਜਥੇਦਾਰੀ ਨੂੰ ਅੱਗੇ ਨਿਭਾਉਣਗੇ, ਕੰਟੀਨਿਊ ਰੱਖਣਗੇ, ਜਾਂ ਦੋਸਤੋ ਉਹ ਆ ਕੇ ਅਕਾਲ ਤਖਤ ਤੋਂ ਕੋਈ ਹੋਰ ਹੁਕਮਨਾਮਾ ਕਰਨਗੇ, ਕਿਉਂਕਿ ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਆਪਣਾ ਪੱਖ ਪੰਜ ਪਿਆਰਿਆਂ ਦੇ ਅੱਗੇ ਰੱਖ ਚੁੱਕੇ ਹੈ, ਐਗਜ਼ੈਕਟਿਵ ਕਮੇਟੀ ਕੋਲੇ, ਸ਼੍ਰੋਮਣੀ ਕਮੇਟੀ ਕੋਲੇ ਕੋਈ ਤਾਕਤ ਨਹੀਂ ਕਿ ਉਹ ਜਥੇਦਾਰ ਦੀ ਜਾਂਚ ਕਰਵਾਵੇ, ਤੇ ਜੇਕਰ ਜਾਂਚ ਕਰਾਉਣੀ ਹੈ ਤੇ ਅਕਾਲ ਤਖਤ ਕਰਾ ਸਕਦਾ ਹੈ, ਅਕਾਲ ਤਖਤ ਦਾ ਜਥੇਦਾਰ ਕਰਾ ਸਕਦਾ ਹੈ, ਤੇ ਜੇਕਰ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਫਿਰ ਅਸੀਂ ਵੀ ਅਸਤੀਫੇ ਦੇਵਾਂਗੇ। ਹੁਣ ਦੋਸਤੋ ਇਹ ਸਾਰੀਆਂ ਗੱਲਾਂ ਦੇ ਉੱਤੇ ਉਹ ਆ ਕੇ ਕੀ ਸਫਾਈ ਦਿੰਦੇ ਹੈ, ਕੀ ਉਹ ਆਪਣੇ ਪੁਰਾਣੇ ਦਿੱਤੇ ਬਿਆਨ ਦੇ ਮੁਤਾਬਕ ਅਸਤੀਫਾ ਦੇਣਗੇ ਤੇ ਜਾਂ ਫਿਰ ਦੋਸਤੋ ਇਸੇ ਤਰ੍ਹਾਂ ਜਥੇਦਾਰੀ ਨੂੰ ਨਿਭਾਉਂਦੇ ਰਹਿਣਗੇ? ਗਿਆਨੀ ਹਰਪ੍ਰੀਤ ਸਿੰਘ ਦਾ ਸਾਥ ਬਿਲਕੁਲ ਛੱਡਤਾ ਉਹਨਾਂ ਨੇ, ਛੱਡ ਦੇਣਗੇ, ਜਾਂ ਅਜੇ ਸਾਥ ਬਣਿਆ ਹੋਇਆ ਉਹਦੇ ਹੱਕ 'ਚ ਆ ਕੇ ਕੋਈ ਫੈਸਲਾ ਲੈਣਗੇ? ਹੁਣ ਕਿਹੜੀ ਲਾਈਨ ਦੇ ਵਿੱਚ ਖੜ੍ਹਦੇ ਹੈ, ਕਿਹੜੀ ਕਤਾਰ ਦੇ ਵਿੱਚ ਖੜ੍ਹਦੇ ਹੈ? ਕੁਝ ਲੋਕਾਂ ਨੇ ਇਹਦੇ ਦੋ ਹਿੱਸੇ ਬਣਾ ਦਿੱਤੇ ਹੈ, ਕਹਿੰਦੇ ਇੱਕ ਤੇ ਗਿਆਨੀ ਗੁਰਬਚਨ ਸਿੰਘ ਵਾਲਾ ਬਣ ਗਿਆ ਪੱਕਾ, ਇੱਕ ਅਕਾਲੀ ਫੂਲਾ ਸਿੰਘ ਵਾਲਾ। ਕਹਿੰਦੇ ਗਿਆਨੀ ਗੁਰਬਚਨ ਸਿੰਘ ਵਾਲੀ ਲਾਈਨ 'ਚ ਜਾਣਾ ਹੈ ਕਿ ਅਕਾਲੀ ਫੂਲਾ ਸਿੰਘ ਵਾਲੀ ਲਾਈਨ 'ਚ ਜਾਣਾ ਹੈ? ਦੋਸਤੋ ਪਤਾ ਨਹੀਂ ਇਹ ਕਿਹੜੇ ਅਨੁਮਾਨ ਦੇ ਨਾਲ ਲੋਕ ਤੋਲਦੇ ਹੈ, ਪਤਾ ਨਹੀਂ ਗਿਆਨੀ ਫੂਲਾ ਸਿੰਘ ਵਰਗੇ ਕੀ ਫੈਸਲੇ ਜਥੇਦਾਰ ਨੇ ਕਰ ਦਿੱਤੇ ਸੀ, ਕੋਈ ਸਮਝ ਨਹੀਂ ਆਉਂਦੀ। ਬਿਆਸ ਵਾਲੇ ਬਾਬਾ ਗੁਰਿੰਦਰ ਢਿੱਲੋਂ ਨਾਲ ਉਹਨਾਂ ਦੀ ਯਾਰੀ ਸੀ ਗਿਆਨੀ ਹਰਪ੍ਰੀਤ ਸਿੰਘ ਦੀ, ਉਹਨਾਂ ਨੇ ਕੋਸ਼ਿਸ਼ ਵੀ ਕੀਤੀ, ਪਤਾ ਨਹੀਂ ਉਹਨਾਂ ਦਾ ਕਿਉਂ ਨਹੀਂ ਕੰਮ ਬਣਿਆ। ਫਿਰ ਮਨਜਿੰਦਰ ਸਿਰਸੇ ਨਾਲ ਵੀ ਉਹਨਾਂ ਦੀ ਗਹਿ ਗੁੱਡ ਸੀ, ਉਹਨਾਂ ਨੇ ਕਿਹਾ ਕਿ ਬੀਜੇਪੀ ਨਾਲ ਵੀ ਮੇਰੀ ਸਾਂਝ ਹੈ, ਦਿੱਲੀ ਵਾਲਿਆਂ ਨਾਲ ਦੋਸਤੋ। ਉਹਨਾਂ ਨੇ ਵੀ ਕੋਈ ਮਦਦ ਨਹੀਂ ਕੀਤੀ ਤੇ ਸੇਵਾਵਾਂ ਦੋਸਤੋ ਖਤਮ ਕਰ ਦਿੱਤੀਆਂ। ਹੁਣ ਦੇਖਦੇ ਹਾਂ, ਆਉਣ ਵਾਲੇ ਸਮਾਂ ਦੇ ਵਿੱਚ ਦੇਖਦੇ ਹਾਂ ਕਿ ਗਿਆਨੀ ਰਘਬੀਰ ਸਿੰਘ ਆਪਣੇ ਦਿੱਤੇ ਹੋਏ ਬਿਆਨਾਂ ਦੇ ਉੱਤੇ ਕਿਸ ਤਰ੍ਹਾਂ ਚੱਲਦੇ ਹੈ, ਕਿ ਕਿਵੇਂ ਖਰੇ ਉਤਰਦੇ ਹੈ, ਜਾਂ ਉਹ ਇਸੇ ਤਰ੍ਹਾਂ ਡਿਊਟੀ ਨਿਭਾਉਂਦੇ ਰਹਿਣਗੇ। ਤੇ ਗਿਆਨੀ ਜਗਤਾਰ ਸਿੰਘ ਜਿਹੜੇ ਦਮਦਮਾ ਸਾਹਿਬ ਹੈੱਡ ਗ੍ਰੰਥੀ ਹੈ, ਪਹਿਲਾਂ ਤੇ ਉਹ ਵੀ ਡਿਊਟੀ ਤੋਂ ਕੁਝ ਸਮਾਂ ਮੁਅੱਤਲ ਰਹੇ ਹੈ ਤੇ ਦੋਸਤੋ ਉਹਨਾਂ ਦੇ ਉੱਤੇ ਵੀ ਕੋਈ ਕੇਸ ਸੀ, ਹੁਣ ਉਹਨਾਂ ਨੂੰ ਦੁਬਾਰੇ ਡਿਊਟੀ ਦੇ ਦਿੱਤੀ ਹੈ। ਤੇ ਹੁਣ ਕੀ ਇਸ ਤਰ੍ਹਾਂ ਜਦੋਂ ਜਥੇਦਾਰ ਸਾਹਿਬਾਨਾਂ ਦੀਆਂ ਬਦਨਾਮੀਆਂ ਹੁੰਦੀਆਂ, ਇਹੋ ਜਿਹੇ ਕੇਸ ਜਾਂ ਐਡਾ ਭੈੜਾ ਦੋਸਤੋ ਜਿਵੇਂ ਹਾਥੀ ਘੋੜੇ ਤੇ ਚੜ੍ਹਾ ਕੇ ਜਥੇਦਾਰ ਨੂੰ ਲਿਆਉਣਾ ਤੇ ਦੋਸਤੋ ਗਧੇ ਤੇ ਬਿਠਾ ਕੇ ਫਿਰ ਵਾਪਸ ਤੋਰਨਾ, ਕੀ ਹੁਣ ਨਵਾਂ ਜਥੇਦਾਰ ਭੱਜ ਕੇ ਕੋਈ ਦਮਦਮਾ ਸਾਹਿਬ ਵਾਸਤੇ ਆਊਗਾ, ਬਣਨ ਨੂੰ ਤਿਆਰ ਹੋਊਗਾ? ਜਾਂ ਹੋਰ ਤਖਤਾਂ ਦੇ ਜਥੇਦਾਰ ਜੇ ਕੋਈ ਵਧੀਆ ਚੰਗੀ ਸ਼ਖਸੀਅਤ ਹੈ ਜਿਹਦੀ ਇੱਜ਼ਤ ਤੇ ਅਣਖ ਬਣੀ ਹੋਈ ਹੈ, ਕੀ ਉਹ ਆਪਣੀ ਇੱਜ਼ਤ ਅਣਖ ਦੇ ਨਾਲ ਖਿਲਵਾੜ ਕਰੂਗਾ? ਆਹ ਹਾਲਾਤ ਦੇਖ ਕੇ ਕੋਈ ਚੰਗਾ ਬੰਦਾ ਦੋਸਤੋ ਜਥੇਦਾਰੀ ਲੈਣ ਨੂੰ ਤਿਆਰ ਹੋਊਗਾ? ਇਹ ਜਥੇਦਾਰੀ ਬਹੁਤ ਵੱਡਾ ਰੁਤਬਾ ਸੀ, ਪਰ ਭਰਾਵੋ ਸਿਆਸੀ ਲੋਕਾਂ ਨੇ ਇਹਦਾ ਬਹੁਤ ਮੰਦਾ ਹਾਲ ਕਰ ਦਿੱਤਾ ਹੈ। ਇਹਦਾ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਹੈ। ਇਹ ਸਿਆਸੀ ਪਾਰਟੀ ਦੇ ਥੱਲੇ ਨਹੀਂ ਆਉਣਾ ਚਾਹੀਦਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੰਗਾ ਵਿਧੀ ਵਿਧਾਨ ਬਣ ਕੇ ਤੇ ਜਥੇਦਾਰ ਸਾਹਿਬਾਨ ਦੇ ਉੱਤੇ ਚੰਗਾ ਉਹ ਬੰਦਾ ਲਾਇਆ ਜਾਵੇ ਤੇ ਉਹਦੇ ਨਾਲ ਵੀ ਫਿਰ ਖੜਿਆ ਜਾਵੇ। ਇਸ ਤਰ੍ਹਾਂ ਨਾ ਹੋਵੇ ਜਿਵੇਂ ਜਥੇਦਾਰਾਂ ਨਾਲ, ਚਾਹੇ ਉਹ ਰਣਜੀਤ ਸਿੰਘ ਹੋਵੇ, ਚਾਹੇ ਹੋਰ ਕਈ ਜਥੇਦਾਰਾਂ ਨਾਲ ਦੋਸਤੋ ਹੋਈ ਹੈ, ਤੇ ਹੁਣ ਇਸ ਤਰ੍ਹਾਂ ਮੌਜੂਦਾ ਮਾਮਲਾ ਆ ਗਿਆ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕੋਈ ਵਿਧੀ ਵਿਧਾਨ ਹੋਣਾ ਚਾਹੀਦਾ। ਦੇਖਦੇ ਹਾਂ ਕਿ ਇੰਗਲੈਂਡ ਤੋਂ ਆ ਕੇ ਗਿਆਨੀ ਰਘਬੀਰ ਸਿੰਘ ਕਿਹੋ ਜਿਹਾ ਪ੍ਰਤੀਕਰਮ ਦਿੰਦੇ ਆ, ਉਹਨਾਂ ਦੇ ਉੱਤੇ ਨਜ਼ਰ ਟਿਕੀ ਰਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।